ਹਾਂਜੀ, ਬਣੀ ਜਾਂਦੀ ਜ਼ਮੀਨ ਆ, ਕੰਮ ਚੱਲੀ ਜਾਣ ਡਿਆ ਵਾ। ਤੇ ਗਿਆਰਾਂ ਕਨਾਲਾਂ ਆਪਣਾ ਥਾਂ ਸੀ ਤੇ ਬਹੁਤ ਡੂੰਘਾ ਨਾਲਾ ਪੈ ਗਿਆ, ਵੀਹ ਪੱਚੀ ਫੁੱਟ ਡੂੰਘਾ। ਤੇ khalsa aid ਵਾਲੀ ਟੀਮ ਵੱਲੋਂ ਵੀ ਅ, ਰੇਤ ਵਿੱਚ ਸੁੱਟ ਕੇ ਤੇ ਉੱਤੇ ਆ ਮਿੱਟੀ ਪਾ ਕੇ ਤੇ ਵਧੀਆ ਜ਼ਮੀਨ ਬਣਾ ਕੇ ਦੇਣ ਡਈ ਆ, ਤੇ ਟਰੈਕਟਰਾਂ ਵਿੱਚ ਵੀ ਤੇਲ ਮੰਨ ਲਓ ਪਾ ਕੇ ਦੇਣ ਡਈ ਆ। ਅਸੀਂ ਆਪਦੇ ਕੋਲੋਂ ਕੋਈ ਖਰਚਾ ਨਹੀਂ ਲਾਉਣ ਡਏ ਜੀ। ਬਹੁਤ ਕੀਤੇ ਕਾਰਜ ਆ, ਸਾਰੀਆਂ ਜ਼ਮੀਨਾਂ ਇੱਧਰ ਬਣਾ ਕੇ ਦੇਣ ਡਏ ਆ ਤੇ ਬਹੁਤ ਕੰਮ ਜ਼ੋਰਾਂ ਤੇ ਚੱਲਣ ਡਿਆ ਵਾ। ਜੇਸੀਬੀ ਲੱਗੀਆਂ ਵਾ, ਟਰੈਕਟਰ ਟਰਾਲੀਆਂ ਲੱਗੀਆਂ ਵਾ, ਬਹੁਤ ਵਧੀਆ ਕੰਮ ਚੱਲਣ ਡਿਆ ਵਾ। ਸਾਰਿਆਂ ਦੀਆਂ ਜ਼ਮੀਨ ਯਾਨੀ ਕਿ ਬਣਾ ਕੇ ਮਤਲਬ khalsa aid ਆਂਦੇ ਦਵਾਂਗੇ। ਬਹੁਤ ਬਹੁਤ ਧੰਨਵਾਦ ਆ ਜੀ। ਅਸੀਂ ਤਾਂ ਬਣਾ ਨਹੀਂ ਸਕਦੇ ਜ਼ਮੀਨ, ਸਾਰੀ ਉਮਰ ਨਹੀਂ ਬਣਾ ਸਕਦੇ ਅਸੀਂ ਤੇ। ਇੰਨੀ ਜ਼ਮੀਨ ਜਿਵੇਂ ਖਰਾਬ ਹੋ ਗਈ, ਇੰਨਾ ਖਰਚਾ ਹੀ ਬਹੁਤ ਲੱਗਣਾ ਸੀ ਤੇ ਖਰਚੇ ਦੇ ਦੁੱਖੋਂ ਅਸੀਂ ਬਣਾਉਣੀ ਨਹੀਂ ਸੀ, ਪਈ ਰਹਿਣੀ ਸੀ। ਤੇ ਹੁਣ ਆਸ ਹੋ ਗਈ ਆ ਵੀ ਗਾਂਹ ਫੇਰ ਆਪਦਾ ਚਲੋ ਫਸਲਵਾੜੀ ਬੀਜਾਂਗੇ।